ਅਸੀਂ ਹਾਈ ਕਮਾਂਡ ਨਾਲ ਗੱਲਬਾਤ ਕੀਤੀ ਵੀ ਹੈ ਜੀ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਲਾਡੀ ਜੀ ਆਪਣੇ ਇਹਨਾਂ ਨੂੰ ਮੈਂਬਰਸ਼ਿਪ ਰੱਦ ਕਰਤੀ ਸੀਗੀ। ਇਹਨਾਂ ਦੀ ਮੈਂਬਰਸ਼ਿਪ ਤਾਂ ਰੱਦ ਕੀਤੀ ਸੀ ਜੀ, ਜਦੋਂ ਆਪਣੇ ਭਾਰਤ ਜੋੜੋ ਯਾਤਰਾ ਸੀ, ਰਾਹੁਲ ਜੀ ਦੇ ਸਵਾਗਤ ਲਈ ਅਸੀਂ ਵੱਧ ਚੜ੍ਹ ਕੇ ਆਪਣੇ ਬਠਿੰਡਾ ਦਿਹਾਤੀ 'ਚੋਂ ਯੋਗਦਾਨ ਪਾਇਆ ਸੀ ਸਾਰਿਆਂ ਨੇ ਤੇ ਬੱਸਾਂ ਭਰ ਭਰ ਲੈ ਕੇ ਗਏ ਸੀ। ਤੇ ਅਸੀਂ ਦੋ ਚਾਰ ਵਾਰ ਸਾਡੇ ਸੀਨੀਅਰ ਲੀਡਰਸ਼ਿਪ ਉੱਥੇ ਗਈ ਤੇ ਲਾਡੀ ਜੀ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹ ਕਹਿੰਦੇ ਵੀ ਨਹੀਂ, ਮੈਂ ਕਾਂਗਰਸ ਤੋਂ ਦੂਰੀ ਬਣਾ ਚੁੱਕਾ ਹਾਂ।
ਪਰ ਕੁਝ ਲੋਕਾਂ ਦੇ ਢਿੱਡ ਪੀੜ ਹੋ ਰਹੀ ਆ, ਉਹ ਜਿਨ੍ਹਾਂ ਤੇ ਪਰਚੇ ਵੀ ਹੈਗੇ ਆ, ਪਰਚੇ ਹੋਣ ਜਾ ਵੀ ਰਹੇ ਆ, ਵੀ ਇਹ ਇਕੱਠ ਕਿਉਂ ਹੋ ਰਿਹਾ। ਲੋਕ ਸਿੱਧੂ ਸਾਹਿਬ ਨੂੰ ਪਿਆਰ ਕਰਦੇ, ਸਾਰਾ ਪੰਜਾਬ ਹੀ ਸਿੱਧੂ ਸਾਹਿਬ ਨੂੰ।
navjot singh sidhu ਦੇ ਅਗੇਂਸਟ ਇਸ ਤਰੀਕੇ ਦੀ ਕਾਰਵਾਈ ਹੋਈ ਹੈ?
ਹਾਂਜੀ, ਅਸੀਂ ਹਾਈ ਕਮਾਂਡ ਨਾਲ ਗੱਲਬਾਤ ਕੀਤੀ ਵੀ ਹੈ ਜੀ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਲਾਡੀ ਜੀ ਆਪਣੇ ਇਹਨਾਂ ਨੂੰ ਮੈਂਬਰਸ਼ਿਪ ਰੱਦ ਕਰਤੀ ਸੀਗੀ। ਇਹਨਾਂ ਦੀ ਮੈਂਬਰਸ਼ਿਪ ਤਾਂ ਰੱਦ ਕੀਤੀ ਸੀ ਜੀ, ਜਦੋਂ ਆਪਣੇ ਭਾਰਤ ਜੋੜੋ ਯਾਤਰਾ ਸੀ, ਰਾਹੁਲ ਜੀ ਦੇ ਸਵਾਗਤ ਲਈ ਅਸੀਂ ਵੱਧ ਚੜ੍ਹ ਕੇ ਆਪਣੇ ਬਠਿੰਡਾ ਦਿਹਾਤੀ 'ਚੋਂ ਯੋਗਦਾਨ ਪਾਇਆ ਸੀ ਸਾਰਿਆਂ ਨੇ ਤੇ ਬੱਸਾਂ ਭਰ ਭਰ ਲੈ ਕੇ ਗਏ ਸੀ। ਤੇ ਅਸੀਂ ਦੋ ਚਾਰ ਵਾਰ ਸਾਡੇ ਸੀਨੀਅਰ ਲੀਡਰਸ਼ਿਪ ਉੱਥੇ ਗਈ ਤੇ ਲਾਡੀ ਜੀ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹ ਕਹਿੰਦੇ ਵੀ ਨਹੀਂ, ਮੈਂ ਕਾਂਗਰਸ ਤੋਂ ਦੂਰੀ ਬਣਾ ਚੁੱਕਾ ਹਾਂ, ਮੈਂ ਨਹੀਂ ਕੰਮ ਕਰਨਾ। ਸੋ ਸਾਡੀ ਹੁਣ ਇਹੀਓ ਬੇਨਤੀ ਹੈ ਵੀ ਸਾਡੀ ਗਰੁੱਪਬਾਜੀ ਨਾ ਤਿਆਰ ਕਰਨ ਹਲਕੇ 'ਚ, ਅਸੀਂ ਸਾਰੇ ਭੈਣ ਭਰਾ ਇੱਕ ਆ। ਜਿਹੜੇ ਸਾਈਨ ਕਰਵਾਏ ਆ, ਮੈਂ ਉਹਨਾਂ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਸਰਪੰਚਾਂ ਨਾਲ, ਪੰਚਾਂ ਨਾਲ, ਮੋਹਤਬਰ ਬੰਦਿਆਂ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ। ਉਹ ਕਹਿੰਦੇ ਕਿ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਸੀਗਾ ਵੀ ਕੋਈ ਜ਼ਿਲ੍ਹਾ ਪ੍ਰਧਾਨ ਦੇ ਖਿਲਾਫ ਜਾਂ ਕੋਈ ਐਵੇਂ ਦਾ ਕੋਈ ਮਤਾ ਪਾ ਰਹੇ ਆ। ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਕਿ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੋਈ ਕੰਮ ਚਲਾਉਣੇ ਆ ਅੱਗੇ ਤੇ ਆਪਾਂ ਸਰਪੰਚ ਇਕਜੁੱਟ ਹੋਈਏ।
ਤੇ ਵਾਈਟ ਪੇਪਰ ਤੇ ਸਾਈਨ ਕਰਵਾਏ ਗਏ ਸੀ?
ਹਾਂਜੀ।
ਵਾਈਟ ਪੇਪਰ ਤੇ ਸਾਈਨ ਕਰਨਾ ਆਥੈਂਟੀਕੇਟ ਹੈ ਤੁਹਾਡੇ ਮੁਤਾਬਕ? ਕਿਉਂਕਿ ਸਰਪੰਚ ਪੰਚ ਤਾਂ ਮੋਤਬਾਰ ਨੇ, ਉਹਨਾਂ ਦੀ ਬਹੁਤ ਸਾਰੀ ਇਸ ਤਰੀਕੇ ਨਾਲ ਤਾਂ ਹੋਰ ਵੀ ਯੂਜ਼ਿੰਗ ਗਲਤ ਹੋ ਸਕਦੀ ਸੀ।
ਅਸੀਂ ਬ੍ਰਦਰ ਇਹ ਗੱਲ ਹਲੇ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੇ ਸੀ। ਉਹ ਸਾਰੇ ਹੀ ਹੁਣ ਇਕਜੁੱਟ ਹੈ, ਆਉਣ ਨੂੰ ਤਿਆਰ ਸੀ ਸਾਡੇ ਨਾਲ। ਅਸੀਂ ਆਉਣ ਵਾਲੇ ਟਾਈਮ 'ਚ ਉਹ ਵੀ ਗੱਲਬਾਤ ਕਰਾਂਗੇ। ਅਸੀਂ ਹਾਈ ਕਮਾਂਡ ਦੇ ਧਿਆਨ 'ਚ ਸਾਰੀ ਗੱਲ ਲਿਆਤੀ ਹੈ। ਜਿਹੜੀ ਚਾਰ ਆਪਣੇ ਐਮਸੀਆਂ ਦੀ ਕੋਟ ਸਮੀਰ ਤੋਂ ਉਹਨਾਂ ਨੇ ਸਾਈਨ ਕਰਵਾਏ ਆ ਜੀ, ਉਹ ਪਹਿਲਾਂ ਆਲਰੇਡੀ ਸਾਡੀ congress party ਛੱਡ ਚੁੱਕੇ ਆ, ਉਹ ਆਪ 'ਚ ਚਲੇ ਗਏ ਹੈ ਤੇ ਉਹਨਾਂ ਦੇ ਵੀ ਸਾਈਨ ਵਗੈਰਾ ਕਰਵਾਏ ਵੇ ਆ। ਉਹ ਸਾਡੇ ਕੋਲ ਸਾਰੇ ਉਹਨਾਂ ਦੇ ਪੇਪਰ ਤਿਆਰ ਹੈ ਜਿਹੜੇ ਤੁਹਾਨੂੰ ਦੇ ਕੇ ਜਾਵਾਂਗੇ ਅਸੀਂ।
ਟੋਟਲ 10 ਸਰਪੰਚ ਸੀ ਜਿਨ੍ਹਾਂ, ਕਿੰਨੇ ਸਰਪੰਚ ਸੀ ਟੋਟਲ ਜਿਨ੍ਹਾਂ ਨੇ ਸਾਈਨ ਕੀਤੇ ਨੇ?
10-12 ਸਰਪੰਚ ਹੈਗੇ ਜੀ, ਸਾਡੇ ਤਾਲਮੇਲ 'ਚ ਆ, ਸਾਡੇ ਵੱਡੇ ਭਰਾ ਹੈ, ਉਹ ਬੜੇ ਰਿਸਪੈਕਟਡ ਹੈ।
ਉਹ ਤੁਹਾਡੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ, ਉਹ ਆਏ ਕਦੋਂ?
ਅਸੀਂ ਬ੍ਰਦਰ
ਖੜੇ ਨਹੀਂ ਅਵਤਾਰ ਸਿੰਘ ਵਰਗੇ ਤੇ
10।
ਕੁਛ ਭਰਾ ਸਾਡੇ ਬਾਹਰ ਸੀ ਜੀ।
ਹੋਰ ਵੀ ਆ ਕੁਝ ਭਰਾ, ਕੋਈ ਆਪਣੇ ਰੁਝਾਵੇਂ ਕਰਕੇ ਬਾਹਰ ਸੀ।
ਆਉਣ ਵਾਲੇ ਟਾਈਮ 'ਚ ਜਦੋਂ ਲੋੜ ਹੋਊਗੀ, ਅਸੀਂ ਸਾਹਮਣੇ ਲੈ ਕੇ ਆਵਾਂਗੇ ਉਹਨਾਂ ਨੂੰ।
ਹਾਈ ਕਮਾਂਡ ਕੀ ਐਕਸ਼ਨ ਲੈ ਰਹੀ ਹੈ ਇਸ ਗੱਲ ਨੂੰ ਲੈ ਕੇ?
ਹਾਈ ਕਮਾਂਡ ਨੇ ਤਾਂ ਸਾਨੂੰ ਜੀ ਇਹੀ ਦਿਸ਼ਾ ਨਿਰਦੇਸ਼ ਦਿੱਤੇ ਹੈ ਵੀ ਆਪ ਇਕਜੁੱਟ ਹੋ ਕੇ ਰਹੋ ਤੁਸੀਂ, ਕੋਈ ਗੱਲ ਨਹੀਂ, ਅਸੀਂ ਉੱਪਰ ਇਹ ਡਿਸਕਸ ਕਰਦੇ ਹਾਂ, 2-4 ਦਿਨਾਂ 'ਚ ਇਹ ਸੋਲਵ ਆਊਟ ਕਰ ਦਾਂਗੇ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਤੁਸੀਂ ਕਿਸ ਸੰਬੰਧ 'ਚ ਰੱਖੀ ਹੈ, ਉਹਦਾ ਕੀ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ, ਉਹ ਦੱਸੋ ਸਾਨੂੰ ਪਹਿਲਾਂ।
ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਜੀ ਜਿਹੜੀ
ਪ੍ਰਧਾਨ ਜੀ, ਤੁਸੀਂ ਦੱਸੋ ਮਾੜਾ ਜਿਹਾ।
ਸਿੱਧੂ ਸਾਹਿਬ ਨੂੰ ਜੀ ਅਸੀਂ ਤਾਂ ਸਾਰੇ ਇਕੱਠੇ ਹੋ ਕੇ, ਤੁਸੀਂ ਵੇਖੋ ਮੈਂ ਸੀਨੀਅਰ ਵਾਈਸ ਪ੍ਰਧਾਨ ਹੈ ਜੀ, ਹੈ ਨਾ, ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮਸੀ ਸਾਰੇ ਪਹੁੰਚਦੇ ਆ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ 7 ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤੇ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਇਹ ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਯਾਨੀ ਕਿ ਤੁਸੀਂ ਹੁਣ ਬਾਈਕਾਟ ਕਰਦੇ ਵੀ ਜਿਹੜਾ ਕੱਲ੍ਹ?
ਬਿਲਕੁਲ ਜੀ, ਬਿਲਕੁਲ।
ਨਹੀਂ ਜੀ, ਉਹ ਕਹਿੰਦੇ ਨੇ ਕਿ ਵੀ ਅਸੀਂ ਕਾਂਗਰਸ ਦੀ ਇਹ ਰੈਲੀ ਨਹੀਂ ਗੀ, ਇਹ ਧੰਨਵਾਦ ਰੈਲੀ ਹੈ ਕਿ ਜਿਹੜੀ 500 ਸਾਲਾਂ ਦੇ ਉੱਤੇ ਆਪਣਾ ਕਰਤਾਰਪੁਰ ਵਾਲਾ ਲਾਂਘਾ ਖੁਲਾਇਆ ਸੀਗਾ ਜਿਹੜਾ, ਉਸ ਨੂੰ ਲੈ ਕੇ ਲੋਕਾਂ ਵੱਲੋਂ ਇਹ ਧੰਨਵਾਦ ਕੀਤਾ ਗਿਆ ਸਿੱਧੂ ਦਾ ਤੇ ਉਹ ਜਿਸ ਕਰਕੇ ਇਹ ਰੈਲੀ ਰੱਖੀ ਗਈ ਹੈ।
ਵੀਰ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਸਿੱਧੂ ਸਾਹਿਬ ਨੂੰ ਇਹ ਚੀਜ਼, 5 ਸਾਲ ਹੋ ਗਏ ਆਪਣੇ ਲਾਂਘਾ ਖਲਵਾਏ ਨੂੰ। ਉਸ ਟਾਈਮ ਸਿੱਧੂ ਸਾਹਿਬ ਦੀ ਕੋਠੀ ਅਸੀਂ ਜਾਂਦੇ ਸੀ ਜੀ। ਉਸ ਤੋਂ ਬਾਅਦ ਸਾਡੇ ਹਲਕੇ 'ਚ 2 ਵਾਰੀ ਰੈਲੀ ਕਰ ਚੁੱਕੇ ਆ ਸਿੱਧੂ ਸਾਹਿਬ, 2 ਵਾਰ ਆ ਚੁੱਕੇ ਆ। ਤਾਂ ਫਿਰ ਉਦੋਂ ਇਹ ਕਿੱਥੇ ਸੀ ਵੀ ਆਪਣੇ 5 ਸਾਲ ਬਾਅਦ ਇਹ ਚੀਜ਼ ਜ਼ਿਆਦਾ ਹੀ ਹੈ। ਅਸੀਂ ਵੀ
ਤੁਹਾਨੂੰ ਇਹ ਨਹੀਂ ਲੱਗਦਾ ਗਾ ਜੀ ਕਿ ਵੀ 2024 ਦੇ ਇਲੈਕਸ਼ਨ ਸਿਰ ਤੇ ਨੇ?
ਹਾਂਜੀ।
ਤੇ ਕਾਂਗਰਸ ਦੇ ਵਿੱਚ ਜੋ ਕਾਟੋ ਕਲੇਸ਼ ਚੱਲ ਰਿਹਾ ਹੈ ਪਿਛਲੇ ਕੁਝ ਦਿਨਾਂ ਤੋਂ, ਖਾਸ ਕਰਕੇ ਨਵਜੋਤ ਸਿੱਧੂ ਵਰਸੇਜ ਰਾਜਾ ਵੜਿੰਗ, ਫਿਰ ਉਹਨੂੰ ਲੈ ਕੇ ਤਾਂ ਜਿਸ ਤਰ੍ਹਾਂ ਤੁਸੀਂ ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੇ ਹੋ, ਕਾਂਗਰਸ ਤਾਂ ਵੰਡੀ ਗਈ, ਫਿਰ ਵਰਕਰ ਕੀ ਕਰੂਗਾ?
ਬਿਲਕੁਲ ਜੀ, ਅਸੀਂ ਤਾਂ ਸਾਡੀ ਤਾਂ ਜੀ ਹੱਥ ਜੋੜ ਕੇ ਬੇਨਤੀ ਆ ਹਾਈ ਕਮਾਂਡ ਅੱਗੇ ਵੀ ਇਹ ਸੋਲਵ ਜਿਹੜਾ ਕਿ ਮਸਲਾ ਚੱਲ ਰਿਹਾ ਇਹਨੂੰ ਸੋਲਵ ਜਲਦੀ ਕਰਨ ਜੀ। ਵਰਕਰ ਤਾਂ ਇੱਕ ਹੈ, ਲੀਡਰਾਂ ਨੂੰ ਇੱਕ ਹੋਣ ਦੀ ਲੋੜ ਹੈ।
ਨਹੀਂ, ਵਰਕਰ ਨੂੰ ਤਾਂ ਵਰਤਿਆ ਜਾ ਰਿਹਾ ਜੀ ਲੀਡਰਾਂ ਵੱਲੋਂ।
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਇਸ ਬਿਆਨ ਤੋਂ ਬਾਅਦ ਤੁਹਾਡੀਆਂ ਜਿਹੜਾ ਨੁਕਸਾਨ ਪਾਰਟੀ ਦਾ ਵੀ ਹੋਏਗਾ ਇਸ ਬਿਆਨ ਤੋਂ ਬਾਅਦ ਤੇ ਹੋਰ ਲੋਕਾਂ ਦਾ ਵੀ?
ਨਹੀਂ, ਅਸੀਂ ਤਾਂ ਜੀ ਅਪੀਲ ਹੀ ਕਰਦੇ ਹਾਂ, ਸਿੱਧੂ ਸਾਹਿਬ ਨੂੰ ਵੀ ਅਪੀਲ ਹੀ ਕਰਦੇ ਹਾਂ, ਉਹ ਸਾਡੇ ਬੜੇ ਸੀਨੀਅਰ ਲੀਡਰ ਹੈ ਜੀ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ।
ਕਿਰਨ ਜੀ, ਜਿਹੜੇ ਕੱਲ ਘੱਟੋ ਘੱਟ ਵੀ 3 ਦਰਜਨ ਲੋਕਾਂ ਵੱਲੋਂ ਸਾਈਨ ਕੀਤੇ ਗਏ ਨੇ, ਕੀ ਉਹ ਜਾਲੀ ਨੇ?
ਨਹੀਂ, ਜਾਲੀ ਨਹੀਂ ਅਸੀਂ ਕਹਿ ਸਕਦੇ ਜੀ। ਉਹਨਾਂ ਨੂੰ ਜਿਹੜੇ ਸਾਡੇ ਪੁੱਛਣ ਤੇ ਜੋ ਮੈਂ ਪੁੱਛਿਆ, ਜਿਨ੍ਹਾਂ ਸਰਪੰਚਾਂ ਨੂੰ ਮੈਂ ਪੁੱਛਿਆ, ਉਹ ਕਹਿੰਦੇ ਵੀ ਭੈਣ ਜੀ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਵੀ ਅਸੀਂ ਰੈਲੀ ਲਈ ਆਹ ਕੁਛ ਕਰਵਾ ਰਹੇ।
ਦੱਸਿਆ ਗਿਆ?
ਨਹੀਂ, ਸਾਰਿਆਂ ਨੂੰ ਨਹੀਂ ਜੀ ਕਹਿ ਸਕਦੇ, 2 5 7 ਹੋ ਵੀ ਸਕਦੇ ਆ ਜੀ ਉਹਨਾਂ ਨਾਲ, ਇਹ ਨਹੀਂ ਗੱਲ ਕਹਿ ਸਕਦੇ, 5 7 ਹੋ ਵੀ ਸਕਦੇ ਆ, ਪਰ ਅਸੀਂ ਇੱਕ ਹਾਂ ਸਾਰੇ।
ਉਹ ਕਹਿੰਦੇ ਨੇ ਅਸੀਂ ਵੀ ਇੱਕ ਹੈ, ਫਿਰ ਵੱਖ ਕੌਣ ਹੈ?
ਤੁਸੀਂ ਦੇਖੋ ਜੀ, ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਕੁਛ ਇਸ ਬਾਰੇ ਪਤਾ, ਸੀਨੀਅਰ ਵਾਈਸ ਪ੍ਰਧਾਨ ਨੂੰ ਨਹੀਂ ਪਤਾ ਜੀ, ਬਲਾਕ ਪ੍ਰਧਾਨ ਨੂੰ ਕੁਛ ਨਹੀਂ ਪਤਾ ਜੀ।
ਆਹ ਖੜੇ ਜਿਹੜੇ
ਜਿਨ੍ਹਾਂ ਨੇ 10 ਸਾਈਨ ਕੀਤੇ, ਇਹਨਾਂ ਤੋਂ ਪੁੱਛ ਲਓ ਵੀ ਕਿਵੇਂ
ਕੀ ਰੀਜ਼ਨ, ਕੀ ਕਾਰਨ ਰਿਹਾ ਤੁਹਾਡੇ?
ਆਜੋ ਅੱਗੇ ਆ ਕੇ ਥੋੜਾ ਜਿਹਾ ਜਾਣਕਾਰੀ ਇਸ ਗੱਲ ਦੀ ਦੱਸੋ ਕਿ ਵੀ ਤੁਹਾਡੇ ਜਿਹੜੇ
ਲਾਡੀ ਜੀ, ਇਹ ਜਿਹੜੀ ਕੱਲ ਰੈਲੀ ਹੋ ਰਹੀ ਹੈ ਜਿਸ ਨੂੰ ਲੈ ਕੇ ਪਹਿਲਾਂ ਹੀ ਕਾਟੋ ਕਲੇਸ਼ ਪੈ ਗਿਆ, ਕੀ ਕਾਰਨ ਨੇ?
ਸਿੱਧੂ ਸਾਹਿਬ ਕੋਲੇ ਕੋਟ ਸ਼ਬੀਰ ਪਿੰਡ ਦੇ ਬੰਦੇ ਤੇ ਹੋਰ ਲੋਕ ਇਕੱਠੇ ਹੋ ਕੇ ਗਏ ਸੀ ਤੇ ਕੋਟ ਸ਼ਬੀਰ, ਤੁਹਾਨੂੰ ਮੈਂ ਦੱਸ ਦਿਆਂ ਵੀ ਕੋਟ ਸ਼ਬੀਰ ਪਿੰਡ ਦੇ 70% ਲੋਕਾਂ ਨੇ ਅੰਮ੍ਰਿਤ ਛਕਿਆ ਹੋਇਆ ਔਰ ਇਹ ਸਿੱਧੂ ਸਾਹਿਬ ਦਾ ਧੰਨਵਾਦ ਕਰਨ ਗਏ ਸੀ ਵੀ ਕਰਤਾਰਪੁਰ ਸਾਹਿਬ ਦਾ ਲਾਂਘਾ ਤੁਸੀਂ ਖੁਲਵਾਇਆ ਹੈਗਾ, ਵੀ ਅਸੀਂ ਤੁਹਾਡੇ ਕੋਲੇ ਧੰਨਵਾਦ ਕਰਨ ਵਾਸਤੇ ਆਉਣਾ ਚਾਹੁੰਦੇ ਹਾਂ। ਸਿੱਧੂ ਸਾਹਿਬ ਕਹਿੰਦੇ ਵੀ ਠੰਡ ਦੀ ਰੁੱਤ ਆ, ਤੁਸੀਂ ਆਓਗੇ ਮੈਂ ਹੀ ਤੁਹਾਡੇ ਕੋਲੇ ਆ ਜਾਨਾਗਾ। ਤੇ ਉਹਨਾਂ ਨੇ ਸਾਰਾ ਪ੍ਰਬੰਧ ਪਿੰਡ ਦੇ ਲੋਕਾਂ ਨੇ ਸਾਰਾ ਕਰ ਰਹੇ ਆ, ਪਰ ਕੁਝ ਲੋਕਾਂ ਦੇ ਢਿੱਡ ਪੀੜ ਹੋ ਰਹੀ ਆ, ਉਹ ਜਿਨ੍ਹਾਂ ਤੇ ਪਰਚੇ ਵੀ ਹੈਗੇ ਆ, ਪਰਚੇ ਹੋਣ ਜਾ ਵੀ ਰਹੇ ਆ, ਵੀ ਇਹ ਇਕੱਠ ਕਿਉਂ ਹੋ ਰਿਹਾ। ਲੋਕ ਸਿੱਧੂ ਸਾਹਿਬ ਨੂੰ ਪਿਆਰ ਕਰਦੇ, ਸਾਰਾ ਪੰਜਾਬ ਹੀ ਸਿੱਧੂ ਸਾਹਿਬ ਨੂੰ ਪਿਆਰ ਕਰਦਾਗਾ। ਇਸ ਕਰਕੇ ਸਿੱਧੂ ਸਾਹਿਬ ਜਿੱਥੇ 10 10 ਵਰਕਰ ਵੀ ਕਾਂਗਰਸ ਦੇ ਬੁਲਾਉਣਗੇ ਸਿੱਧੂ ਸਾਹਿਬ, ਤੇ ਅਸੀਂ ਉੱਥੇ ਵੀ ਜਾਵਾਂਗੇ। ਸਾਨੂੰ
ਇਹ ਦਰਦ ਕਿਹੜੇ ਲੋਕਾਂ ਦੇ ਹੋ ਰਿਹਾ ਹੈ? ਕੋਈ ਲੀਡਰਾਂ ਦੇ ਹੋ ਰਿਹਾ ਹੈ ਜਾਂ ਕੋਈ ਤੁਹਾਡੇ ਅਹੁਦੇਦਾਰਾਂ ਦੇ ਹੋ ਰਿਹਾ ਹੈ?
ਦੇਖੋ, ਉਹਦਾ ਜਵਾਬ ਕੱਲ ਸਾਡੇ ਸਰਪੰਚਾਂ ਨੇ, ਲਗਭਗ 60-70 ਸਰਪੰਚ ਸੀਗੇ, ਜਿਨ੍ਹਾਂ ਨੇ ਉਹਦਾ ਜਵਾਬ ਕੱਲ ਪ੍ਰੈਸ ਦੇ ਵਿੱਚ ਦਿੱਤਾਗਾ ਔਰ ਉਹਨਾਂ ਨੇ ਇਹ ਖੜਗੇ ਸਾਹਿਬ ਨੂੰ ਵੀ ਚਿੱਠੀ ਲਿਖੀ ਆ ਔਰ ਜਿਹੜੇ ਸਾਡੇ ਜਿਹੜੇ ਇੰਚਾਰਜ ਨੇ ਜਾਦਵ ਸਾਹਿਬ ਨੂੰ ਵੀ ਲਿਖੀ ਆ ਔਰ ਪਾਰਟੀ ਪ੍ਰਧਾਨ ਨੂੰ ਵੀ ਚਿੱਠੀ ਲਿਖੀ ਆ। ਹਾਂਜੀ।
ਕੀ ਡਿਮਾਂਡ ਕੀਤੀ ਹੈ ਜੀ?
ਉਹਨਾਂ ਨੇ ਡਿਮਾਂਡ ਕੀਤੀ ਹੈ ਵੀ ਜਿਨ੍ਹਾਂ ਬੰਦਿਆਂ ਦੇ ਪੇਟ 'ਚ ਦਰਦ ਹੁੰਦਾ ਵੀ ਕਿਉਂ ਕਾਂਗਰਸੀ ਇਕੱਠੇ ਹੁੰਦੇ ਆ, ਵੀ ਉਹੋ ਜਿਹੇ ਬੰਦਿਆਂ ਨੂੰ ਪਾਰਟੀ 'ਚੋਂ ਕੱਢਿਆ ਜਾਵੇ, ਉਹਨਾਂ ਤੇ ਬਹੁਤ ਪਰਚੇ ਦਰਜ ਆ ਔਰ ਉਹੋ ਜਿਹੇ ਬੰਦਿਆਂ ਨੂੰ ਪਾਰਟੀ ਵਿੱਚ, ਉਹ ਪਾਰਟੀ ਦੇ ਤੇ ਪੰਜਾਬ ਦੇ ਬਠਿੰਡੇ ਦੇ ਮੱਥੇ ਤੇ ਕਲੰਕ ਆ, ਬਾਹਰਲੇ ਬਾਹਰਲੇ ਜ਼ਿਲ੍ਹੇ ਦੇ ਉਹ ਬੰਦੇ ਆ।
ਲੇਕਿਨ ਜਿਹੜੀ ਇਹ ਸਰਪੰਚਾਂ ਦੇ ਉੱਪਰ ਵੀ ਉਹਨਾਂ ਨੇ ਵੀ ਕਿਹੜੀ ਕਾਰਵਾਈ ਕਰਨ ਦੇ ਲਈ ਜਿਹੜਾ ਉਹ ਕੀਤਾ ਹੋਇਆ ਕਿ ਵੀ ਆਪਦੇ ਵੱਲੋਂ ਉਹਨਾਂ ਨੇ ਜਿਹੜਾ ਇੱਕ ਨੋਟਿਸ ਕੱਢਿਆ ਹੋਇਆ।
ਸਰਪੰਚਾਂ ਨੇ ਨੋਟਿਸ ਕੱਢਿਆ ਜੀ ਵੀ ਜੇ ਮੈਨੂੰ ਪਾਰਟੀ ਵਿੱਚੋਂ ਕੱਢਿਆ, ਜੇ ਹਰਵਿੰਦਰ ਸਿੰਘ ਲਾਡੀ ਨੂੰ ਪਾਰਟੀ ਚੋਂ ਕੱਢਿਆ ਤੇ ਕੋਈ ਚਿੱਠੀ ਦਿਖਾ ਦੇਣ। ਇਹ ਮੇਰੇ ਕੋਲੇ ਕੋਈ ਚਿੱਠੀ ਅਜੇ ਤੱਕ ਨਹੀਂ ਆਈ, ਕੋਈ ਕਿਸੇ ਮੀਡੀਆ 'ਚ ਨਹੀਂ ਆਇਆ, ਕਿਸੇ ਸੋਸ਼ਲ ਮੀਡੀਆ 'ਚ ਨਹੀਂ ਆਇਆ। ਹੁਣ ਇਹ ਬੈਕ ਡੇਟ 'ਚ ਜੇ ਕੁਝ ਕਰਦੇ ਆ ਤਾਂ ਮੈਂ ਕੁਝ ਕਹਿ ਨਹੀਂ ਸਕਦਾਗਾ। ਕੋਈ ਜਦੋਂ ਵੀ ਕਿਸੇ ਨੂੰ ਕੱਢਿਆ ਜਾਂਦਾਗਾ, ਉਹਦਾ ਇਹ ਇੱਕ ਨਿਊਜ਼ ਬਣਾ ਕੇ ਮੀਡੀਆ ਨੂੰ ਦਿੰਦੇ ਆ, ਮੀਡੀਆ 'ਚ ਆਉਂਦੀ ਆ। ਮੈਂ ਤਾਂ ਹਲਕਾ ਇੰਚਾਰਜ ਆ, ਮੇਰੀ ਤਾਂ ਆਉਣੀ ਚਾਹੀਦੀ ਸੀ ਜੇ ਮੈਨੂੰ ਕੱਢਿਆ ਸੀ ਤਾਂ। ਨਾ ਮੈਨੂੰ ਕੋਈ ਰਜਿਸਟਰੀ ਆਈ ਆ, ਨਾ ਮੈਨੂੰ ਕੋਈ ਸੋਸ਼ਲ ਮੀਡੀਆ ਤੇ ਆਇਆ, ਨਾ ਮੈਨੂੰ ਕੋਈ ਮੈਸੇਜ ਲੱਗਿਆ ਇਹਨਾਂ ਦਾ। ਤੇ ਇਸ ਕਰਕੇ ਬਦਲ ਕੇ ਇਹਨਾਂ ਨੂੰ ਜਿਹੜਾ ਆਪਦਾ ਬਿਆਨ ਆ ਜਿਹੜਾ ਦਿੱਤਾਗਾ ਖੁਸ਼ਵਾ ਜਿਹੜਾ, ਇਹਨੂੰ ਵਾਪਸ ਲੈਣਾ ਚਾਹੀਦਾਗਾ ਔਰ ਨਹੀਂ ਜਿਹੜਾ ਸਰਪੰਚ ਆ ਇਹਦੇ ਤੇ ਮਾਨਹਾਨੀ ਦਾ ਕੇਸ ਚੋਲਣ ਕਿਉਂ ਕਰਨਗੇ।
ਕੱਲ ਤੋਂ ਬਾਅਦ ਕੀ ਐਕਸ਼ਨ ਰਹੇਗਾ ਤੁਹਾਡਾ ਇਸ ਚੀਜ਼ ਨੂੰ ਲੈ ਕੇ?
ਅਸੀਂ ਇਸੇ ਤਰ੍ਹਾਂ ਹੀ ਨਵਜੋਤ ਸਿੱਧੂ ਦੇ ਨਾਲ ਰੈਲੀਆਂ ਕਰਦੇ ਰਵਾਂਗੇ। ਅਗਲੀ ਰੈਲੀ ਅਸੀਂ 9 ਤਰੀਕ ਦੀ ਹੁਸ਼ਿਆਰਪੁਰ ਰੱਖੀ ਵੀ ਆ, 21 ਤਰੀਕ ਦੀ ਅਸੀਂ ਮੋਗੇ ਰੱਖੀ ਆ ਔਰ ਉਸ ਤੋਂ ਬਾਅਦ ਅਸੀਂ ਰੱਖ ਰਹੇ ਹਾਂ ਰੈਲੀ ਫਿਰੋਜ਼ਪੁਰ ਜ਼ਿਲ੍ਹੇ 'ਚ ਰੱਖ ਰਹੇ ਹਾਂ, ਸ਼ਾਇਦ ਅਸੀਂ ਆਪਣੇ ਜੀਰੇ ਰੱਖੀਏ ਰੈਲੀ। ਤੇ ਅਸੀਂ ਇਸੇ ਤਰ੍ਹਾਂ ਹੀ ਆਪਦੀਆਂ ਕਾਂਗਰਸ ਨੂੰ ਮਜ਼ਬੂਤ ਕਰਦੇ ਰਵਾਂਗੇ।